ਕਾਂਗਰਸ ਦੇ ਐਮਐਲਏ ਸੁਖਪਾਲ ਸਿੰਘ ਖਹਿਰਾ ਨੂੰ ਲੀਗਲ ਨੋਟਿਸ ਆਇਆ ਹੈ। ਜੀ ਹਾਂ, ਭਗਵੰਤ ਮਾਨ ਦੇ OSD ਰਾਜਬੀਰ ਸਿੰਘ ਵੱਲੋਂ ਮਾਨਹਾਨੀ ਦਾ legal notice Congress MLA Sukhpal Singh Khaira ਨੂੰ ਅੱਜ ਭੇਜਿਆ ਗਿਆ ਹੈ ਤੇ 72 ਘੰਟਿਆਂ ਦੇ ਅੰਦਰ ਲਿਖਤੀ 'ਚ ਮਾਫੀ ਮੰਗਣ ਦੀ ਮੰਗ ਰੱਖੀ ਗਈ ਹੈ ਤੇ ਜੇਕਰ ਸੋਮਵਾਰ ਤੱਕ ਮੁਆਫੀ ਨਾ ਮੰਗੀ ਜਾਵੇ ਤਾਂ ਕਾਨੂੰਨੀ ਕਾਰਵਾਈ ਕਰਨ ਦੀ ਇਹ ਵੱਡੀ ਗੱਲ ਜੋ ਹੈ OSD Rajbir Singh ਵੱਲੋਂ ਆਖੀ ਗਈ ਹੈ। ਜੀ ਹਾਂ, ਜਾਣਕਾਰੀ ਮੁਤਾਬਕ ਜੋ ਹੈ ਸੁਖਪਾਲ ਸਿੰਘ ਖਹਿਰਾ ਵੱਲੋਂ ਸਾਰੇ ਹੀ ਜਾਣਦੇ ਨੇ ਕਿ ਲਗਾਤਾਰ ਭਗਵੰਤ ਮਾਨ ਦੇ ਖਿਲਾਫ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਆਏ ਦਿਨ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਜਾਂਦੇ ਨੇ ਤੇ ਇਸ ਵਿਚਕਾਰ ਹੀ ਹੁਣ ਬੀਤੇ ਦਿਨੀ ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਪੁਲਿਸ ਲਈ ਖਰੀਦੀ ਗਈ 144 ਟੋਇਟਾ ਹਾਈਲਕਸ ਗੱਡੀਆਂ ਨੂੰ ਲੈ ਕੇ ਵੱਡੇ ਆਰੋਪ ਜੋ ਸੀਗੇ ਆਮ ਆਦਮੀ ਪਾਰਟੀ ਦੀ ਭਗਵੰਤ ਸਰਕਾਰ ਤੇ ਲਗਾਏ ਸੀ। ਦਰਅਸਲ ਭਗਵੰਤ ਸਰਕਾਰ ਵੱਲੋਂ 144 ਟੋਇਟਾ ਹਾਈਲਕਸ ਗੱਡੀਆਂ ਜੋ ਸੀਗੀਆਂ ਪੰਜਾਬ ਪੁਲਿਸ ਲਈ ਖਰੀਦੀਆਂ ਗਿਆ ਸੀ, ਜਿਸ ਨੂੰ ਲੈ ਹੀ ਸੁਖਪਾਲ ਸਿੰਘ ਖਹਿਰਾ ਨੇ ਵੱਡੇ ਸਵਾਲ ਚੁੱਕੇ ਕਿ 15 ਤੋਂ 20 ਕਰੋੜ ਰੁਪਏ ਦਾ ਨੁਕਸਾਨ ਜੋ ਹੈ ਆਮ ਆਦਮੀ ਪਾਰਟੀ ਨੇ ਕੀਤਾ ਹੈ। ਵੱਡੇ ਆਰੋਪ ਲਗਾਏ ਗਏ। ਸੁਖਪਾਲ ਸਿੰਘ ਖਹਿਰਾ ਵੱਲੋਂ ਇਹ ਵੱਡੇ ਆਰੋਪ ਲਗਾਏ ਗਏ ਕਿ ਜੋ ਗੱਡੀਆਂ ਤੇ ਡਿਸਕਾਊਂਟ ਮਿਲਣਾ ਸੀ ਉਹ ਆਪ ਸਰਕਾਰ ਵੱਲੋਂ ਨਹੀਂ ਲਿੱਤਾ ਗਿਆ, ਜੋ ਕਿ ਇਹ ਦਿਖਾਉਂਦਾ ਹੈ ਸਾਫ਼ ਤੌਰ ਤੇ ਕਿ ਇਹ ਇੱਕ ਵੱਡਾ ਘੋਟਾਲਾ ਹੈ ਤੇ ਇਹ ਵੱਡੇ ਇਲਜ਼ਾਮ ਜੋ ਸੀਗੇ ਸੁਖਪਾਲ ਸਿੰਘ ਖਹਿਰਾ ਵੱਲੋਂ ਲਗਾਏ ਗਏ ਸੀ। ਸੁਖਪਾਲ ਸਿੰਘ ਖਹਿਰਾ ਨੇ ਆਪਣੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਸੀ, ਜਿਸ 'ਚ ਲਿਖਿਆ ਸੀ, ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਸਪਸ਼ਟ ਕਰਨ ਦੀ ਅਪੀਲ ਕਰਦਾ ਹਾਂ ਕਿ ਡੀਜੀਪੀ ਪੰਜਾਬ ਨੇ 2024 'ਚ ਸੜਕ ਸੁਰੱਖਿਆ ਫੋਰਸ ਲਈ 144 ਟੋਇਟਾ ਹਾਈਲਕਸ ਗੱਡੀਆਂ ਖਰੀਦਣ ਸਮੇਂ ਟੋਇਟਾ ਕੰਪਨੀ ਵੱਲੋਂ ਦਿੱਤੀ ਜਾਣ ਵਾਲੀ ਛੂਟ ਯਾਨੀ ਕਿ ਡਿਸਕਾਊਂਟ ਦੀ ਸਹੂਲਤ ਕਿਉਂ ਨਹੀਂ ਲਈ। ਡੀਜੀਪੀ ਦੇ ਨਾਮ ਦੀ ਇਨਵੋਇਸ ਦੀ ਕਾਪੀ ਹੈ, ਕਿਉਂਕਿ ਵਿਅਕਤੀਗਤ ਗਾਹਕਾਂ ਨੂੰ ਇਸ ਟੋਇਟਾ ਹਾਈਲਕਸ ਵਾਹਨ ਤੇ 10 ਲੱਖ ਰੁਪਏ ਦੀ ਛੂਟ ਦਿੱਤੀ ਜਾਂਦੀ ਹੈ। ਹੇਠਾਂ ਬਿੱਲ ਦੀ ਕਾਪੀ ਨੱਥੀ ਹੈ। ਜੇਕਰ ਆਮ ਆਦਮੀ ਪਾਰਟੀ ਸਰਕਾਰ ਨੇ ਵਿਅਕਤੀਗਤ ਗਾਹਕਾਂ ਨੂੰ ਦਿੱਤੀ ਜਾਣ ਵਾਲੀ 10 ਲੱਖ ਰੁਪਏ ਦੀ ਛੂਟ ਜਾਂ ਲਾਭ ਉਠਾਇਆ ਹੁੰਦਾ ਤਾਂ ਸਰਕਾਰ ਨੂੰ 144 ਟੋਇਟਾ ਹਾਈਲਕਸ ਗੱਡੀਆਂ ਦੀ ਖਰੀਦ 'ਚ ਲਗਭਗ 14.50 ਕਰੋੜ ਰੁਪਏ ਦੀ ਬਚਤ ਹੁੰਦੀ। ਮੈਂ ਪੰਜਾਬ ਦੇ ਡੀਜੀਪੀ ਨੂੰ ਇੱਕ ਸ਼ੱਕੀ 144 ਟੋਇਟਾ ਹਾਈਲਕਸ ਗੱਡੀਆਂ ਦੀ ਖਰੀਦ ਦੀ ਜਾਂਚ ਲਈ ਸ਼ਿਕਾਇਤ ਕੀ ਕਿ ਮੁੱਖ ਮੰਤਰੀ ਜਾਂ ਉਸਦੇ OSD ਜਾਂ ਕਿਸੇ ਹੋਰ ਨੇ ਇਸ ਸੌਦੇ ਰਾਹੀਂ ਉਕਤ ਛੂਟ ਦੀ ਰਕਮ ਨਕਦ ਵਿੱਚ ਵਾਪਸ ਲਈ ਹੈ। ਮੁੱਖ ਮੰਤਰੀ ਅਤੇ ਡੀਜੀਪੀ ਨੇ ਕੱਲ੍ਹ ਤੋਂ ਸਾਡੇ ਦੋਸ਼ਾਂ ਤੇ ਚੁੱਪੀ ਸਾਧੀ ਹੋਈ ਹੈ, ਜਿਸ ਨਾਲ ਇਸ ਮੌਕੇ ਤੇ ਹੋਰ ਸ਼ੱਕ ਪੈਦਾ ਹੋ ਰਿਹਾ ਹੈ। ਪੰਜਾਬ ਦੇ ਲੋਕਾਂ ਨੂੰ ਸੱਚ ਜਾਣਨ ਦਾ ਅਧਿਕਾਰ ਹੈ ਤਾਂ ਦੋਸ਼ੀਆਂ ਨੂੰ ਨਿਆਂ ਦੇ ਕਟਹਿਰੇ 'ਚ ਲਿਆਂਦਾ ਜਾ ਸਕੇ। ਸੁਖਪਾਲ ਸਿੰਘ ਖਹਿਰਾ। ਤੇ ਇਹ ਵੱਡੇ ਆਰੋਪ ਜੋ ਸੀਗੇ ਸੁਖਪਾਲ ਸਿੰਘ ਖਹਿਰਾ ਤੇ ਭਗਵੰਤ ਮਾਨ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਤੇ ਭਗਵੰਤ ਦੇ OSD Rajbir ਤੇ ਚੁੱਕੇ ਗਏ ਸੀ, ਜਿਸ ਨੂੰ ਲਈ ਹੁਣ ਭਗਵੰਤ ਦੇ OSD Rajbir Singh ਵੱਲੋਂ ਵੱਡਾ Action ਲਿਆ ਗਿਆ ਤੇ ਸੁਖਪਾਲ ਸਿੰਘ ਖਹਿਰਾ ਨੂੰ ਅੱਜ ਮਾਨਹਾਨੀ ਦਾ LEGAL notice ਜੋ ਹੈ ਭੇਜਿਆ ਗਿਆ ਤੇ 72 ਘੰਟਿਆਂ ਦੇ ਅੰਦਰ ਲਿਖਤੀ 'ਚ ਮਾਫੀ ਮੰਗਣ ਦੀ ਮੰਗ ਰੱਖੀ ਗਈ ਹੈ। ਤੇ ਸਾਫ਼ ਤੌਰ ਤੇ ਜਾਣਕਾਰੀ ਮੁਤਾਬਕ ਇਹ ਕਿਹਾ ਗਿਆ ਹੈ, ਜੇਕਰ ਸੋਮਵਾਰ ਤੱਕ ਸੁਖਪਾਲ ਸਿੰਘ ਖਹਿਰਾ ਵੱਲੋਂ ਲਿਖਤੀ 'ਚ ਮਾਫੀ ਨਹੀਂ ਆਉਂਦੀ ਹੈ ਤੇ ਉਹ Action ਲੈਣਗੇ।
ਯਾਨੀ ਕਿ ਕਾਨੂੰਨੀ ਕਾਰਵਾਈ ਸੁਖਪਾਲ ਸਿੰਘ ਖਹਿਰਾ ਖਿਲਾਫ ਕਰਨਗੇ। ਤੇ ਜਾਣਕਾਰੀ ਮੁਤਾਬਕ ਰਾਜਬੀਰ ਵੱਲੋਂ ਇਹੀ ਵੱਡੇ ਇਲਜ਼ਾਮ ਖਹਿਰਾ ਤੇ ਲਗਾਏ ਗਏ ਨੇ ਕਿ ਉਹਨਾਂ ਨੇ ਮਾਨਹਾਨੀ ਮੈਂ ਕੀਤੀ, ਯਾਨੀ ਕਿ ਮੇਰੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਝੂਠੇ ਤੇ ਬੇਬੁਨਿਆਦ ਆਰੋਪ ਮੇਰੇ ਤੇ ਲਗਾਏ ਨੇ। ਜਾਣਕਾਰੀ ਮੁਤਾਬਕ ਵੱਡੀ ਗੱਲ ਭਗਵੰਤ ਦੇ OSD ਵੱਲੋਂ ਰਾਜਬੀਰ ਵੱਲੋਂ ਸੁਖਪਾਲ ਸਿੰਘ ਖਹਿਰਾ ਖਿਲਾਫ ਕਹੀ ਗਈ ਤੇ ਇਸ ਨੂੰ ਲੈ ਹੀ ਸੁਖਪਾਲ ਸਿੰਘ ਖਹਿਰਾ ਖਿਲਾਫ ਭਗਵੰਤ ਦੇ OSD Rajbir Singh ਨੇ ਮਾਨਹਾਨੀ ਦਾ LEGAL notice ਅੱਜ ਸੁਖਪਾਲ ਸਿੰਘ ਖਹਿਰਾ ਨੂੰ ਭੇਜਿਆ ਤੇ 72 ਘੰਟਿਆਂ ਦੇ ਅੰਦਰ ਲਿਖਤੀ 'ਚ ਮਾਫੀ ਮੰਗੀ ਹੈ। ਤੇ ਹੁਣ ਇਹ ਮੁੱਦਾ ਜੋ ਹੈ ਸਿਆਸਤ 'ਚ ਭਖ ਗਿਆ ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਸ ਤੇ ਆਖਿਰਕਾਰ ਸੁਖਪਾਲ ਸਿੰਘ ਖਹਿਰਾ ਵੱਲੋਂ ਕੀ ਜਵਾਬ ਆਉਂਦਾ, ਕਿਉਂਕਿ ਹਜੇ ਤੱਕ ਸੁਖਪਾਲ ਸਿੰਘ ਖਹਿਰਾ ਵੱਲੋਂ ਕੋਈ ਜਵਾਬ ਇਸ ਤੇ ਨਹੀਂ ਆਇਆ, ਨਾ ਹੀ ਕੋਈ ਬਿਆਨ ਆਇਆ। ਤੇ ਸੋਮਵਾਰ ਤੱਕ ਦਾ ਟਾਈਮ ਭਗਵੰਤ ਦੇ OSD Rajbir Singh ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਦਿੱਤਾ ਗਿਆ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਹ ਮੁੱਦਾ ਹੋਰ ਕਿੰਨਾ ਭਖਦਾ ਹੈ ਤੇ ਸੁਖਪਾਲ ਸਿੰਘ ਖਹਿਰਾ ਆਪਣਾ ਕੀ ਬਿਆਨ ਦਿੰਦੇ ਨੇ, ਉਹ ਮਾਫੀ ਮੰਗਦੇ ਨੇ ਤੇ ਇਸ ਤੇ ਉਹ ਕੀ ਕੁਝ ਕਰਦੇ ਨੇ ਤੇ ਆਖਿਰ OSD Rajbir ਵੱਲੋਂ ਵੀ ਇਸ ਤੇ ਕੀ Action ਇਸ ਤੋਂ ਬਾਅਦ ਲਿਆ ਜਾਵੇਗਾ, ਇਹ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak.